Oh my God. Oof. Disgusting people. Oh. Oh. ये लोग नहीं सुधर सकते, जितना मर्जी पैसा आ जाए, पर अकल ਕਿੱਥੇ? Excuse me. Inside ਹੈ ਕੋਈ? Oh my God.
ਆ ਗਈ, ਆ ਗਈ ਭੈਣ ਜੀ, ਇੱਥੇ ਹੀ ਆ, ਆ ਗਏ। ਨੀ ਮਾਂ ਸਦਕੇ ਜਾਏ ਨੀ ਭੈਣ ਜੀ ਨੂੰ, ਮਾਂ ਸਦਕੇ ਜਾਏ ਨੀ। ਹਾਏ ਨੀ, ਨੀ ਮੇਰੀ ਤਾਂ ਭੈਣ ਹੀ ਬੜੀ ਸੋਹਣੀ, ਤੂੰ ਤੇ ਬਦਲ ਹੀ ਗਈ ਹੈ ਸਾਰੀ।
Oh,
ਓਹੋ ਭੈਣ, ਮੈਂ ਤਾਂ ਜਲਦੀ ਜਲਦੀ ਚ ਤੇਰਾ ਟੋਪਾ ਹੀ ਥੱਲੇ ਸੁੱਟਤਾ। ਆ ਲੈ, ਆ ਲੈ ਭੈਣ ਤੇਰਾ ਟੋਪਾ। ਹਾਂ ਹਾਂ।
Thank you.
ਅੱਛਾ। ਨੀ ਵੋਟੀਏ, ਨੀ ਕਿੱਥੇ ਐ? ਜਲਦੀ ਆ ਨੀ, ਤੇਰੀ ਮਾਸੀ ਆਈ ਆ ਕਨੇਡਾ ਵਾਲੀ।
ਇੱਥੇ ਗੱਲਾਂ ਕਰਨੀਆਂ, ਅੰਦਰ ਨਹੀਂ ਲੈ ਕੇ ਜਾ।
ਬਸ ਬਸ ਬਸ, ਹੁਣੇ ਲੈ ਕੇ ਜਾਂਦੇ ਆ।
ਆ ਮੰਮੀ ਜੀ ਫੜੀਏ। Welcome ਮਾਸੀ ਜੀ, welcome, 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 welcome.
Oh, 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 oh my God.
ਕਿਵੇਂ ਹੋ ਮਾਸੀ ਜੀ?
ਹਾਂ, I'm fine. Oh my God. Oh, ਕੁੜੀਏ, ਮੈਨੂੰ ਸੁੱਟ ਨਾ ਦੇਈਂ ਤੂੰ। Oh, oh,
ਜੀ ਆਇਆਂ ਨੂੰ, ਜੀ ਆਇਆਂ ਨੂੰ।
oh. ਨਹੀਂ, ਮੈਨੂੰ ਨੋ, ਰੈਡ ਕਲਰ ਮੈਨੂੰ ਸੂਟ ਨਹੀਂ, ਨੋ, ਮੇਰਾ ਸਕਿਨ ਖਰਾਬ ਹੁੰਦਾ।
ਪਰ ਮਾਸੀ ਜੀ, ਇਹ ਤਾਂ ਸੰਦੂਰ ਹੈ।
ਨੋ, ਨੋ, it's okay, ਬਸ ਹੋ ਗਿਆ ਨਾ। ਮੈਂ ਅੰਦਰ ਆਵਾਂ?
ਹਾਂਜੀ ਹਾਂਜੀ, Welcome, welcome ਮਾਸੀ ਜੀ, welcome,
ਆ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂ, thank you, Thank you.
welcome, ਆਓ।
ਆ ਜਾ ਭੈਣ, ਲੰਘ ਗਿਆ, ਆ ਜਾ, ਆ ਬਹਿ ਜਾ ਇੱਥੇ ਬਹਿ।
ਬੈਠੋ ਮਾਸੀ ਜੀ, ਬੈਠੋ।
ਓਕੇ, ਹਾਂ, thank you.
ਲਿਆਓ ਮਾਸੀ ਜੀ, ਮੈਂ ਫੜ।
ਹਾਂ ਬੇਬੀ, ਆ ਬੇਬੀ, ਮੈਂ ਤੁਹਾਡੇ ਲਈ ਲਿਆਈ।
ਮੇਰੇ ਵਾਸਤੇ?
ਹਾਂ, ਉਹ ਮੈਂ ਤੈਨੂੰ ਫਸਟ ਟਾਈਮ ਦੇਖਿਆ ਨਾ ਮੈਰਿਜ ਤੋਂ ਬਾਅਦ ਤੇ Oh, it's okay, it's okay, uh, it's okay.
ਉਹ thank you ਮਾਸੀ ਜੀ, thank you.
ਵੋਟੀਏ, ਜਾ ਨੀ ਮਾਸੀ ਵਾਸਤੇ ਕੋਈ ਚਾਹ ਪਾਣੀ ਲਿਆ ਫਟਾਫਟ, ਦੂਰੋਂ ਆਈ ਆ ਕਨੇਡਾ ਤੋਂ, ਥੱਕੀ ਆਈ ਆ, ਜਾ ਜਲਦੀ ਜਲਦੀ ਲੈ ਕੇ ਆ
ਹਾਂਜੀ ਹਾਂਜੀ
Oh,
ਕੋਈ ਲਿਆ। ਨੀ ਮੈਂ ਇੱਥੇ ਬੈਠਾ ਆਪਣੀ ਭੈਣ ਕੋਲ।
ਹਾਂ
ਹਾਂ, ਹੋਰ ਸੁਣਾ ਭੈਣ, ਠੀਕ ਏ ਤੂੰ?
ਹਾਂ ਹਾਂ,
ਹੋਰ ਸੁਣਾ ਭੈਣ, ਕਨੇਡਾ ਵਾਲਿਆਂ ਦਾ ਕੀ ਹਾਲ ਏ?
ਹਾਂ,
ਸਭ ਠੀਕ ਹੈ ਕਨੇਡਾ 'ਚ? ਹੈਂ ਹੈਂ ਹੋਰ ਪ੍ਰਾਹੁਣੇ ਦਾ ਸੁਣਾ, ਪ੍ਰਾਹੁਣਾ ਠੀਕ ਹੈ?
ਆਲ ਗੁੱਡ। ਪ੍ਰਾਹੁਣਾ ਕੌਣ?
ਪ੍ਰਾਹੁਣਾ ਤੇਰਾ ਘਰ ਵਾਲਾ।
ਮੇਰਾ ਘਰ ਵਾਲਾ ਮੇਰਾ ਘਰ ਵਾਲਾ ਤਾਂ ਮੈਂ ਛੱਡ ਦਿੱਤਾ ਕਰਦਾ।
ਹਾਏ ਨੀ, ਹਾਂ, ਛੱਡ ਦਿੱਤਾ?
ਮੈਨੂੰ ਬਹੁਤ ਤੰਗ ਕਰਦਾ ਸੀ। ਹਾਂ, ਹਾਊ ਡਿਸਗਸਟਿੰਗ! ਬਹੁਤ ਦੁਖੀ ਕਰਦਾ ਸੀ ਮੈਨੂੰ।
ਨੀ ਦੁਖੀ ਕਰਦਾ ਸੀ ਤੇ ਤੂੰ ਘਰ ਵਾਲਾ ਹੀ ਛੱਡ ਦਿੱਤਾ ਈ?
ਹਾਂ, ਉਹ ਪਤਾ ਮੈਨੂੰ ਕੀ ਕੀ ਕੁਝ ਕਹਿੰਦਾ ਸੀਗਾ? ਮੈਨੂੰ ਕਹਿੰਦਾ ਅਹ, ਮੈਨੂੰ ਰੋਟੀ ਟਾਈਮ ਤੇ ਚਾਹੀਦੀ, ਮੈਨੂੰ ਆ ਆ ਸਫਾਈ, ਆ ਬਰਤਨ। I'm mad? No, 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 no. ਹਾਂ, ਮੈਂ ਨਹੀਂ ਕਰ ਸਕਦੀ ਸੀ।
ਨੀ ਮੇਰੀ ਗੱਲ ਸੁਣ, ਘਰ ਦੇ ਕੰਮ ਤਾਂ ਤੀਵੀਆਂ ਨੇ ਕਰਨੇ ਹੀ ਹੁੰਦੇ ਆ, ਫੇਰ ਕੀ ਹੋ ਗਿਆ?
ਘਰ ਦੇ ਕੰਮ ਮਾਈ ਫੁੱਟ। ਮੈਂ ਕੈਨੇਡਾ ਆਲੈਂਡ ਗਈ ਸੀ ਕੰਮ ਕਰਨ ਵਾਲੀ ਬਾਈ? ਨੋ।
ਨੀ ਮੈਂ ਮਰ ਜਾ, ਨੀ ਤੂੰ ਬੰਦੇ ਨੂੰ ਛੱਡ ਆਈ ਆ ਤੇ ਤੇ ਸਾਨੂੰ ਦੱਸਿਆ ਵੀ ਨੀ।
ਕੀ ਦੱਸਣਾ ਸੀ? ਬਥੇਰੇ ਬੰਦੇ ਉੱਥੇ।
ਨੀ ਵਾਹਿਗੁਰੂ, ਆ ਕੀ ਕੰਮਾਂ 'ਚ ਪਈ ਆ।
ਤੂੰ ਇਹ ਪੁਰਾਣੇ ਜ਼ਮਾਨੇ ਦੀ ਪੇਂਡੂ ਔਰ ਮੈਂ ਅੱਜਕੱਲ ਦੇ ਜ਼ਮਾਨੇ ਦੀ ਮਾਡਰਨ ਕੈਨੇਡਾ ਰਿਟਰਨ। ਅੰਡਰਸਟੂਡ? ਉੱਥੇ ਬੰਦੇ ਛੱਡਣਾ, ਇਹ ਲੇਡੀਜ਼, ਬੀਬੀਆਂ, ਬੁੱਢੀਆਂ ਛੱਡਣਾ, it's not big deal. ਹੈ ਤਾਂ ਹੀ ਹੁੰਦਾ ਉੱਥੇ।
ਮੇਰੀ ਗੱਲ ਸੁਣ ਪਰਮਿੰਦਰ ਭੈਣ ਜੀ।
What? What? Who is Parminder?
ਨੀ ਤੇ ਨੀ ਤੂੰ ਪਰਮਿੰਦਰ, ਪਰ ਮੈਂ ਪਰਮਿੰਦਰ।
No, no, I'm not Parminder. I'm Pams from Canada.
ਹਾਏ ਨੀ, ਨੀ ਤੂੰ ਬੰਦਾ ਛੱਡਤਾ, ਨੀ ਤੂੰ ਆਪਣਾ ਨਾਮ ਵੀ ਛੱਡ ਦਿੱਤਾ।
ਹਾਂ,
ਪਰਮਿੰਦਰ ਤੋਂ ਤੂੰ ਭੈਮ ਬਣ ਗਈ ਆ। ਕੀ ਹੈ ਤੂੰ ਨਵੇਂ ਕੰਮ ਫੜੇ?
ਮੈਂ Pam ਤੇ ਮੈਂ Pammy ਹਾਂ, okay?
ਨੀ ਵੋਟੀਏ, ਨੀ ਜਲਦੀ ਲਿਆ ਕੋਈ ਦੇ ਮਾਸੀ ਨੂੰ ਚਾਹ ਪਾਣੀ।
Huh. ਅੱਜਕੱਲ, oh my God, it's too hot now. Oh my God, it's too hot.
ਕੀ ਗੱਲ?
ਐਨੀ ਗਰਮੀ ਇੱਥੇ, ਮੈਂ ਇਸ ਲਈ ਇੰਡੀਆ ਆਉਣਾ ਨਹੀਂ ਚਾਹੁੰਦੀ। Oh, I can't. Mm, oh, it's too hot.
ਕੀ ਹੋ ਗਿਆ ਭੈਣ, ਕੀ ਹੋ ਗਿਆ?
ਬਹੁਤ ਗਰਮੀ ਲੱਗਦਾ ਇੱਥੇ ਮੈਨੂੰ।
ਤੇ ਪੱਖਾ ਚੱਲਦਾ ਪਿਆ ਆ।
Oh my God, ਪੱਖਾ ਤੁਹਾਡੇ ਏਸੀ ਨਹੀਂ ਤੁਸੀਂ ਨਹੀਂ ਲਗਾਇਆ?
ਉਹ ਸਾਰਾ ਕੁਛ ਹੈਗਾ ਆ ਭੈਣ, ਪਰਮਾਤਮਾ ਨੇ ਦਿੱਤਾ ਸਾਰਾ ਕੁਛ ਹੈ ਘਰ, ਤੂੰ ਫਿਕਰ ਨਾ ਕਰ। ਚੱਲ ਆ, ਤੈਨੂੰ ਏਸੀ ਵਾਲੇ ਕਮਰੇ 'ਚ ਲੈ ਕੇ ਚੱਲਾਂ। ਚੱਲ, ਜਿਹੜੀ ਤੈਨੂੰ ਗਰਮੀ ਲੱਗਦੀ ਹੈ।
ਓਕੇ, ਓਹ, ਕਮ ਕਮ, ਹਰੀ ਹਰੀ ਚੱਲ।
ਨੀ ਕਿਹੜਾ ਹਰੀ, ਕਿਹੜਾ ਹਰੀ ਲੱਭਦੀ ਆ?
ਓ ਚੱਲ, ਤੂੰ ਚੱਲ, ਹੈਗਾ ਹੈ ਸੀ।
ਆ ਜਾ, ਆ ਜਾ, ਆ ਜਾ, ਲੰਘ ਗਿਆ।
ਓ, ਮੈਂ ਨਹੀਂ ਰਹਿ ਸਕਦੀ।
ਨੀ ਆ ਜਾ, ਨੀ ਆ ਜਾ, ਲੰਘ ਗਿਆ, ਲੰਘ ਗਿਆ।
ਓ, ਓ ਮਾਈ ਗॉड।
ਨੀ ਆ ਜਾ, ਆ ਜਾ ਨੀ ਭੈਣ, ਲੰਘ ਗਿਆ, ਆ ਜਾ, ਆ ਜਾ, ਆ ਨੀ ਆ, ਬਹਿ ਇੱਥੇ ਏਸੀ ਥੱਲੇ।
ਹਰੀ ਹਰੀ, ਓ ਓ ਓ ਮਾਈ ਗॉड। ਓ ਓਹ, I think ਕੁਛ I think ਕੁਛ ਫਾਈਨ ਆ।
ਆ ਜਾ ਆ ਭੈਣ, ਇੱਥੇ ਬਹਿ। ਨੀ ਤੂੰ ਆਰਾਮ ਨਾਲ ਬਹਿ, ਖੁੱਲੀ ਡੁੱਲੀ ਹੋ ਕੇ।
ਓ ਮਾਈ ਗॉड, ਇੱਥੇ ਫਾਈਨ ਆ ਕੁਛ।
ਆ, ਹਾਂ ਆ ਜਾ, ਆ ਜਾ, ਬਹਿ ਜਾ।
ਹਾਂ, ਇੱਥੇ।
ਨੀ ਆ ਜਾ, ਨੀ ਬਹਿ ਭੈਣੀ, ਇੱਥੇ ਬਹਿ।
ਇਹ ਤੁਹਾਨੂੰ ਮੈਨਰਸ ਨਹੀਂ ਹੈਗੇ ਹੈ। ਇੰਡੀਅਨ ਲੋਕਾਂ ਨੂੰ ਵੈਸੇ ਮੈਨਰਸ ਘੱਟ ਹੁੰਦੇ ਹੈ, ਹਨਾ? ਤੁਸੀਂ ਤੁਹਾਡੇ ਘਰੇ ਮੈਂ ਆਈ ਹਾਂ, ਤੁਸੀਂ ਪਹਿਲਾਂ ਬੈਠ। ਤੁਹਾਨੂੰ ਮਤਲਬ ਵਾਕਈ ਇੰਡੀਅਨ ਲੋਕ ਨੋ ਮੈਨਰ।
ਅੱਛਾ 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 ਭੈਣ ਜੀ, ਮੈਨੂੰ ਨਹੀਂ ਪਤਾ ਲੱਗਾ। ਆ ਜਾ, ਪਹਿਲਾਂ ਬਹਿ ਜਾ, ਤੂੰ ਬਹਿ ਜਾ ਭੈਣ, ਤੂੰ ਬਹਿ ਜਾ, ਬਹਿ ਜਾ,
ਹਾਂ, it's okay ਆ, ਬਟ ਇਹ ਤੂੰ ਡਰਾਈਵਰ ਕਿਹੜਾ ਭੇਜਿਆ ਸੀਗਾ, ਇੰਨਾ ਨਾਲਾਇਕ।
ਬਹਿ ਜਾ, ਬਹਿ ਜਾ, ਬਹਿ ਜਾ। ਨਹੀਂ ਬਹਿ ਜਾ, ਖੁੱਲੀ ਡੁੱਲੀ ਹੋ ਕੇ ਬਹਿ ਜਾ। ਠੀਕ ਹੈ ਹੁਣ?
ਹਾਂ, ਮੈਂ ਠੀਕ।
ਠੀਕ ਹੈ, ਠੀਕ ਹੈ, ਆ ਜਾ, ਬਹਿ ਚੱਲ।
ਹਾਂ ਹਾਂ ਠੀਕ, I am okay, fine ਆ। ਤੂੰ ਪਹਿਲਾਂ ਮੈਨੂੰ ਇਹ ਦੱਸ ਗੁੱਡੀ, ਤੂੰ ਉਹ ਕਿਹੜਾ ਡਰਾਈਵਰ ਭੇਜਿਆ ਸੀਗਾ?
ਹੂੰ ਨੀ ਭੈਣ ਜੀ, ਕੀ ਹੋ ਗਿਆ?
ਉਹ ਬਹੁਤ ਇਰੀਟੇਟਿੰਗ, oh, it's very irritating ਬੰਦਾ। ਹਮ ਉਹ ਆਹ ਤੇਰਾ ਡਰਾਈਵਰ, ਉਹ ਬਹੁਤ।
ਕਿਹੜਾ ਬੰਦਾ? ਨਹੀਂ ਇਹ ਨਹੀਂ ਆ ਕੀ ਬੋਲਣ ਦੀ ਕਿੱਟਰ ਪਿੱਟਰ, ਮੇਰੇ ਤਾਂ ਪੱਲੇ ਨਹੀਂ ਪੈਂਦਾ। ਕੀ ਕਿਹੜਾ ਬੰਦਾ ਮੰਗਣ ਡਈ ਆ? ਇਹ ਬੰਦੇ ਮੰਗਣ ਡਈ ਇੱਥੇ ਆ ਕੇ। ਹਾਏ ਓ ਰੱਬਾ, ਨੀ ਵਹੁਟੀ ਨੂੰ ਬੁਲਾਨੀ ਆ, ਉਹੀ ਹੀ ਇਹਦੇ ਸਿਆਪੇ ਸੁਣਨਗੇ, ਮੇਰੇ ਤੇ ਪੱਲੇ ਨਹੀਂ ਪੈਣ ਡਿਆ। ਨੀ ਵਹੁਟੀਏ ਆ ਜਾ, ਜਲਦੀ ਆ ਨੀ ਭੈਣੇ।
ਆਈ ਮੰਮੀ ਜੀ, ਆਈ। ਆਲੋ ਮਾਸੀ ਜੀ, ਆਲੋ ਚਾਹ ਪੀਓ ਗਰਮ ਗਰਮ ਤੇ ਆਲੋ ਨਮਕੀਨ ਬਿਸਕਿਟ।
ਓ ਹੈਲੋ ਬੇਬੀ, ਮੈਂ ਚਾਹ ਨਹੀਂ ਪੀਂਦੀ।
ਕਿਉਂ ਮਾਸੀ?
ਮੇਰਾ ਰੰਗ ਕਾਲਾ ਹੋ ਜਾਣਾ। ਮੈਂ ਨੋ, ਮੈਂ ਇੰਨਾ ਫਿਟ ਇਸੇ ਲਈ ਹਾਂ। ਨੋ, ਮੈਂ ਗ੍ਰੀਨ ਟੀ ਪੀਂਦਾ। ਇਹ ਮੈਂ ਨੋ, I don't like. ਲੈ ਜਾਓ ਤੁਸੀਂ ਆਪਣੀ ਮਮ ਨੂੰ ਪਿਲਾਓ।
ਇਹ ਕੀ ਕਿੱਟਰ ਪਿੱਟਰ ਬੋਲਦੀ ਪਈ ਆ? ਇਹ ਪਤਾ ਨੀ ਕਦੀ ਹਰੀ ਹਰੀ ਬੰਦਾ ਮੰਗਦੀ ਆ, ਕਦੀ ਇਹ ਇਹ ਖੋਰੇ ਈਰੀ ਈਰੀ, ਪਤਾ ਨੀ ਕਿਹੜਾ ਈਰੀ ਈਰੀ ਹੁੰਦਾ ਪਿਆ ਇਹਨੂੰ। ਇਹਨੂੰ ਪੁੱਛ ਕੀ ਹੁੰਦਾ ਪਿਆ ਆ, ਪੁੱਛ।
ਮੈਂ ਪੁੱਛ ਮੈਂ ਪੁੱਛ ਅਮ ਕੀ ਹੋਇਆ ਮਾਸੀ ਜੀ, ਡਰਾਈਵਰ ਨਾਲ ਕੀ ਹੋਇਆ?
ਡਰਾਈਵਰ, ਉਹ ਕਿਹੜਾ ਬੰਦਾ ਭੇਜਿਆ ਤੁਸੀਂ? ਇੰਨਾ ਇਰੀਟੇਟਿੰਗ ਪਰਸਨ, ਉਹ ਮੇਰੀ ਇੰਨੀ ਬ੍ਰਾਂਡਡ ਗੋਗਲ ਵੀ ਲੈ ਗਿਆ ਨਾਲ।
ਮਾਸੀ ਜੀ, ਪੇ ਮੁੰਡਾ ਤਾਂ ਪਿੰਡ ਦਾ ਹੀ ਹੈ, ਸਿਆਣਾ ਆ, ਏਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ।
ਉਹ ਕੀ ਸਿਆਣਾ? ਮੇਰਾ ਸਾਰਾ ਲਗੇਜ ਗੱਡੀ ਵਿੱਚ ਆ, ਉਹਦਾ ਡਿਊਟੀ ਨਹੀਂ ਆ, ਉਹ ਤੇ ਲਗੇਜ ਲੈ ਕੇ ਆਂਦਾ ਮੇਰੇ ਨਾਲ। ਉਹ ਉਹਦਾ ਇੰਨਾ ਮ- ਹੋ ਇੰਨਾ ਗੰਦੇ ਕਿਆ ਪੰਜਾਬੀ ਢੋਲ ਇਹ ਉਹ। ਮੈਂ ਉਹਨੂੰ ਕਿਹਾ ਕੋਈ ਇੰਗਲਿਸ਼ Song ਲਾ, ਕੋਈ ਗੁੱਡ ਗੁੱਡ Song ਲਾ। ਉਹ ਪਤਾ ਨਹੀਂ ਕਿਹੜੇ ਉਹ ਭੰਗੜਾ ਇਹ ਉਹ, what is this? ਮਤਲਬ
ਉਹ ਮਾਸੀ ਜੀ, ਉਹ ਉਹਨੇ ਨਿਆਣੇ ਚੁੱਕਣ ਜਾਣਾ ਹੋਣਾ ਸਕੂਲੋਂ, ਤਾਂ ਜਲਦੀ ਚਲਾ ਗਿਆ। ਤੁਹਾਨੂੰ ਤਾਂ ਪਤਾ ਹੀ ਹੈ ਇੱਥੇ ਤਾਂ ਪੰਜਾਬ ਪੰਜਾਬੀ।
ਓ ਮਾਈ ਗॉड, ਉਹ ਉਹ ਸਕੂਲਾਂ ਚ ਨਿਆਣੇ ਚੁੱਕਦਾ, you know all this. ਹਾਂ, ਬੱਚੇ ਚੁੱਕਣ ਜਾਂਦਾ ਉਹ ਬੰਦਾ, ਤੁਸੀਂ ਮੈਨੂੰ ਚੁੱਕਣ, ਓ ਮਾਈ ਗॉड, ਓ
ਉਹ ਨਹੀਂ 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 ਮਾਸੀ ਜੀ।
ਨੀ ਖੜ ਜਾ, ਨੀ ਖੜ ਜਾ, ਇਹ ਕੀ ਹੈ ਨੀ, ਉਹ
ਮੰਮੀ ਸਮਝਾਓ ਮੈਨੂੰ।
ਤੁਸੀਂ
ਚੱਕਣ ਜਾਂਦਾ, ਉਹ ਸਕੂਲੋਂ ਛੁੱਟੀ ਹੋ ਜਾਂਦੀ ਬੀਬੀ, ਇਹ ਨਿਆਣੇ ਲੈ ਕੇ ਜਾਂਦਾ ਲੋਕਾਂ ਦੇ ਘਰਾਂ ਛੱਡਣ।
ਨੋ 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 ਨੋ, ਤੁਸੀਂ ਪਹਿਲਾਂ ਕਿਹਾ ਉਹ ਬੱਚੇ ਚੱਕਦਾ।
ਯੂਪੀ ਉਹ ਮਾਸੀ ਜੀ, ਪੰਜਾਬੀ ਚ ਏਦਾਂ ਹੀ ਕਹੀਦਾ ਆ ਐ ਤੁਸੀਂ ਤੁਹਾਨੂੰ ਪਤਾ ਤੇ ਹੈ ਪੰਜਾਬੀ।
ਓ ਓ ਮਾਈ ਗॉड। ਹਾਂ, ਮੈਨੂੰ ਪਤਾ, ਪਰ ਮੈਨੂੰ ਬੱਚੇ ਚੁੱਕਣ ਵਾਲਾ ਬੰਦਾ ਤੁਸੀਂ ਮੇਰੇ ਨਾਲ ਭੇਜੋਗੇ?
ਨੀ ਆ
ਤੂੰ ਮੇਰੀ ਭੈਣ ਆ ਗੁੱਡੀ, ਤੂੰ ਕੀ ਸੋਚ ਕੇ ਉਹ ਚੁੱਕਣ ਵਾਲਾ ਮੈਨੂੰ ਚੁੱਕ ਕੇ ਲੈ ਜਾਂਦਾ।
ਪਰਮਿੰਦਰ ਭੈਣ, ਗੱਲ ਤੇ ਸੁਣ ਲੈ, ਤੂੰ ਕਿਹੜੀਆਂ ਗੱਲਾਂ ਕਰਦੀ ਆ?
ਨਹੀਂ ਮਾਸੀ।
ਨੀ ਚੁੱਕਣ ਦਾ ਮਤਲਬ ਆ ਸੀ ਕਿ ਗੋ- ਜਵਾਕਾਂ ਨੂੰ ਸਕੂਲੋਂ ਛੁੱਟੀ ਹੋ ਗਈ, ਉਹਨੇ ਉੱਥੋਂ ਬੱਚਿਆਂ ਨੂੰ ਘਰੀ ਘਰੀ ਛੱਡਣ ਜਾਣਾ।
But uh, he's not nice ਬੰਦਾ। Oh,
ਚਲੋ ਛੱਡੋ ਛੱਡੋ ਮਾਸੀ ਜੀ, ਕੋਈ ਗੱਲ ਅਗਲੀ ਵਾਰੀ ਕੋਈ ਹੋਰ ਡਰਾਈਵਰ ਕਰ ਦਿਆਂਗੇ ਤੁਹਾਨੂੰ।
ਹਾਂ
ਠੀਕ ਹੈ, ਛੱਡੋ, ਮੈਂ ਤੁਹਾਡੇ ਲਈ ਦੂਜੀ ਕੀ ਪੀਣੀ ਹੈ ਤੁਸੀਂ? ਅਹ, ਆਪਣੀ ਗ੍ਰੀਨ ਟੀ ਗ੍ਰੀਨ ਟੀ ਲੈ ਕੇ ਆਨੀ ਹਾਂ।
ਹਾਂ, ਅਗਲੀ ਵਾਰ ਮੈਂ ਨਾ ਇੰਡੀਆ ਨੋ, ਮੈਂ ਇੰਡੀਆ ਨੋ ਨੋ ਨੋ। ਇੰਨਾ ਇੰਨਾ ਡਸਟ ਇੱਥੇ, ਉਫ, ਨੋ, ਹਰ ਥਾਂ ਅਹ, ਉਹਦਾ ਬਫੇਲੋ ਦਾ ਤੇ ਗਾਂ ਦਾ। ਉਹ shit shit, no no, I don't, ਮੈਂ ਨਹੀਂ ਇੰਡੀਆ ਨਹੀਂ, ਮੈਂ ਨਹੀਂ, ਬਸ ਹੋ ਮੈਂ ਤਾਂ ਹੋ,
ਚਲੋ ਮਾਸੀ ਜੀ, ਹੁਣ ਆਇਆ ਹਲੇ, ਹੁਣ ਤਾਂ ਬੈਠੋ, ਮੈਂ ਤੁਹਾਡੇ ਲੈ ਆਵਾਂ ਗ੍ਰੀਨ ਟੀ।
ਨੀ ਜਾ ਲਿਆ ਕੇ ਦੇ ਇਹਨੂੰ ਗ੍ਰੀਨ ਟੀ, ਇਹ ਥੋੜੀ ਠੰਡੀ ਹੋਵੇ।
ਹਾਂ
ਇਹ ਤੇ ਜਦੋਂ ਦੀ ਆਈ ਆ ਇਹ ਤਾਂ ਭੁੜਕੀ ਪਈ ਆ।
ਹਾਂ, ਨੋ ਨੋ, ਮੈਂ ਇਹ ਵੀ ਨਹੀਂ ਖਾਦਾ, ਨੋ, ਇਹ ਮੈਂ ਨਹੀਂ ਖਾਦਾ।
ਤੇ ਕੀ ਖਾਣਾ ਆ? ਨੀ ਤੂੰ ਚਾਹ ਨਹੀਂ ਪੀਣੀ ਆ, ਤੂੰ ਨਹੀਂ ਖਾਣਾ ਤੇ ਭੁੱਖੀ ਮਰ ਜਾਣਾ ਈ ਇੱਥੇ ਆ ਕੇ।
ਨੋ ਨੋ,
ਫੇਰ ਕਹਿਣਾ ਭੈਣ ਘਰ ਗਈ ਤੇ ਸੁਕਾ ਕੇ ਭੇਜ ਛੱਡਿਆ।
ਹਾਂ, ਫੈਨ ਕਰ ਗਈ, ਮੈਨੂੰ ਲੱਗ ਗਿਆ ਪਤਾ ਫੈਨ ਦਾ ਵੀ। ਉਹ ਬੰਦੇ ਚੁੱਕਣ ਵਾਲਾ ਬੰਦਾ ਮੈਨੂੰ ਭੇਜਦੀ ਹੈ ਲੈਣ ਲਈ। ਨੋ ਨੋ, ਮੈਨੂੰ
ਨੀ ਖੜ ਜਾ, ਨੀ ਖੜ ਜਾ, ਬੰਦੇ ਚੱਕਣ ਵਾਲਾ ਨਹੀਂ, ਬੱਚੇ ਸਕੂਲੋਂ ਛੱਡਣ ਲੈ ਕੇ ਜਾਂਦਾ ਆ, ਉਹ ਡਰਾਈਵਰ ਆ।
ਹਾਂ ਹਾਏ, ਪਹਿਲਾਂ ਗੁੱਡੀ, ਹਾਂ ਹਾਂ,
ਅੱਛਾ ਠੀਕ ਆ, ਠੀਕ ਆ, ਅੱਗੋਂ ਵਾਸਤੇ ਨਹੀਂ ਭੇਜਦੇ, ਠੀਕ ਹੈ? ਹਾਂ ਹਾਂ, ਜਾ ਟਿਕ ਜਾ, ਟਿਕ ਜਾ, ਹੁਣ ਸ਼ਾਂਤ ਹੋ ਜਾ, ਹੋ ਜਾ ਸ਼ਾਂਤ, ਹੋ ਜਾ, ਹੋ ਜਾ।
that ਨਹੀਂ, ਪਰ ਮੈਂ my heart broke ਕਰਤਾ ਤੂੰ ਤੂੰ my heart broke ਕਰਤਾ ਹੈ ਗੁੱਡੀ।
ਨੀ ਲਿਆ ਨੀ ਵੋਟੀਏ।
ਹਾਂ
ਹਾਏ ਨੀ, ਹੁਣ ਮੈਂ ਇਹਨੂੰ ਕਿਹੜਾ ਰੋਗ ਲਾ ਦਿੱਤਾ ਆ? ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕੀ ਬੋਲਦੀ ਪਈ ਆ। ਨੀ ਵੋਟੀਏ, ਨੀ ਜਲਦੀ ਆ ਜਾ, ਦੇ ਇਹਨੂੰ ਗ੍ਰੀਨ ਟੀ ਆ ਕੇ।
ਆ ਗਈ, ਆ ਗਈ ਮੰਮੀ ਜੀ, ਆ ਗਈ।
ਹਾਂ
ਆ ਲਓ ਮਾਸੀ ਜੀ ਤੁਹਾਡੀ ਗ੍ਰੀਨ ਟੀ।
ਹਾਂ, ਸ਼ੁਕਰ ਸ਼ੁਕਰ ਪਾਤਾ।
ਹਾਂਜੀ ਹਾਂਜੀ ਮਾਸੀ ਜੀ, ਪਾਤਾ, ਦੋ ਚਮਚੇ ਪਾਤੇ। ਆ ਲਓ ਮੰਮੀ ਜੀ, ਤੁਹਾਡੀ ਚਾਹ ਤੱਤੀ ਹੈ, ਧਿਆਨ ਨਾਲ।
ਗੱਲ ਸੁਣ ਵੋਟੀਏ, ਇਹ ਮੈਨੂੰ ਪਤਾ ਨਹੀਂ ਕੀ ਕਹਿੰਦੀ ਆ, ਰੋਗ ਰੋਗ ਲਾਤਾ, ਰੋਗ ਲਾਤਾ।
ਹਾਂਜੀ।
ਕਿਹੜਾ ਮੈਂ ਰੋਗ ਲਾ ਦਿੱਤਾ ਇਹਨੂੰ? ਇਹਨੂੰ ਪੁੱਛ, ਪਤਾ ਨਹੀਂ ਕੀ ਕਹਿੰਦੀ ਆ, ਮੇਰੇ ਤੇ ਨਹੀਂ ਪੱਲੇ ਪੈਂਦਾ।
ਉਹ ਛੱਡੋ ਮੰਮੀ ਜੀ, ਹੁਣ ਫੇਰ ਮੈਨੂੰ ਵੀਹ ਤੜੀ ਦਾ ਲੈਕਚਰ ਸੁਣਨਾ ਪੈਣਾ। ਰਹਿਣ ਦੋ, ਪਤਾ ਨਹੀਂ ਕੁਝ ਹੋਰ ਕਿਹਾ ਹੋਣਾ ਇੰਗਲਿਸ਼ 'ਚ, ਤੁਹਾਨੂੰ ਸਮਝ ਨਹੀਂ ਆਈ ਹੋਣੀ। ਚਲੋ ਛੱਡੋ ਪਰਾਂ, ਛੱਡੋ ਪਰਾਂ, ਕੋਈ ਗੱਲ ਨਹੀਂ।
ਹਾਂ, ਪਤਾ ਨਹੀਂ ਕੀ ਲੱਗੀ ਆ ਬੋਲਣ।
ਮਾਸੀ ਜੀ, ਅ, ਚਾਹ ਪੀਓ।
ਇਹਨੂੰ ਗ੍ਰੀਨ ਟੀ ਕਹਿੰਦੇ ਆ।
ਓਕੇ ਓਕੇ, ਸੌਰੀ ਸੌਰੀ ਮਾਸੀ ਜੀ, ਆਪਣੀ green tea, have your green tea.
ਹੋਰ ਬੇਬੇ ਬਾਪੂ ਜੀ ਕੋਲ ਗਏ ਸੀ ਤੁਸੀਂ?
ਹਾਂ, ਗਿਆ ਸੀ ਮੈਂ ਉੱਥੇ।
ਹੁਣ ਤੇ ਕਾਫੀ ਤਰੱਕੀ ਹੋ ਗਈ ਪਿੰਡ 'ਚ। ਜਦੋਂ ਤੁਸੀਂ ਗਏ ਸੀ ਉਦੋਂ ਤਾਂ ਕੁਛ ਵੀ ਨਹੀਂ ਸੀਗਾ।
Oh my ਓ ਮਾਈ ਗॉड, ਉਦਾਂ ਦਾ ਹੀ ਆ, ਉਦਾਂ ਹੀ ਡਸਟ ਆ ਉੱਥੇ, ਉਦਾਂ ਹੀ ਉੱਥੇ ਇੰਨਾ ਗੰਦ ਆ। ਉਫ, ਡਿਸਗਸਟਿੰਗ। ਜਗ੍ਹਾ ਜਗ੍ਹਾ ਖਾਓ, ਜਗ੍ਹਾ ਜਗ੍ਹਾ ਮੱਝ, ਉਹ ਉਹ ਉੱਥੇ ਸ਼ਿਟ ਕਰਦੀ ਫਿਰਦਾ, ਉਦਾਂ ਹੀ ਸਾਰਾ ਸ਼ਿਟ ਉਦਾਂ ਹੀ ਤੁਰਿਆ ਫਿਰਦਾ। ਉਫ।
ਤੇ ਮਾਸੀ ਜੀ, ਹੁਣ ਉਹ ਉਹਨਾਂ ਨੂੰ ਲਈ ਵੀ ਫਲੱਸ਼ਾਂ ਬਣਾ ਦੀਆਂ। ਹੁਣ ਉਹਨਾਂ ਨੇ ਤਾਂ ਸ਼ੀਟ ਉੱਥੇ ਹੀ ਕਰਨੀ ਹੈ, ਖੇਤਾਂ 'ਚ ਹੀ ਕਰਨੀ, ਸੜਕਾਂ 'ਚ ਹੀ ਕਰਨੀ ਹੈ। ਇੰਨਾ ਕੁ ਤਾਂ ਚੱਲਦਾ, ਪਰ ਉੱਦਾਂ ਪੱਕੀਆਂ ਸ- ਸੜਕਾਂ ਬਣ ਗਈਆਂ ਉੱਥੇ ਹੈ, ਸਕੂਲ ਕਾਲਜ ਸਭ ਤਾਂ ਬਣ ਗਏ, ਕੀ ਨਹੀਂ ਹੈਗਾ ਹੁਣ ਪਿੰਡ 'ਚ? ਵਾਹਵਾ ਵਾਹਵਾ ਤਰੱਕੀ ਕਰ ਲਈ ਪਿੰਡ ਨੇ।
ਹਾਂ, ਉਹ ਤੁਹਾਨੂੰ ਲੱਗਦਾ ਨਾ, ਤੁਹਾਨੂੰ ਲੋਕਾਂ ਨੂੰ ਤਰੱਕੀ ਲੱਗਦਾ। ਤੁਸੀਂ ਪੂਅਰ
ਨੀ ਕੁੜੀਏ, ਖੇਤਾਂ ਤੋਂ ਮੈਨੂੰ ਯਾਦ ਆ ਗਿਆ ਆ, ਨੀ ਮੈਂ ਜਰਾ ਖੇਤਾਂ ਨੂੰ ਗੇੜਾ ਮਾਰ ਆਵਾਂ, ਪਾਪਾ ਤੇਰਾ ਸਵੇਰ ਦਾ ਗਿਆ ਆ, ਮੈਂ ਚੱਕਰ ਲਾਵਾਂ।
ਮਿਡਲ ਕਲਾਸ
ਹਾਂ, ਚਲੋ। ਠੀਕ ਠੀਕ।
ਠੀਕ ਹੈ, ਤੂੰ ਇਹਦੀ ਸੁਣ ਕੀ ਪਿੱਟ, ਮੈਂ ਨਾਲੇ ਆਵਾਂ ਜਾਣੇ ਦੇ ਆ।
ਇਹਨਾਂ ਨੂੰ।
ਮੰਮੀ, ਛੇਤੀ ਆ ਜਾਇਓ, ਮੇਰੇ ਕੋਲ ਜ਼ਿਆਦਾ ਦੇਰ ਸੁਣੀ ਨਹੀਂ ਜਾਣੀ।
ਆਹੋ, ਮੈਂ ਜਰਾ ਆਈ ਨੂੰ ਤੂੰ ਸਾਂਭ ਜਰਾ। ਠੀਕ ਹੈ ਪਮਜਿੰਦਰ, ਮੈਂ ਜਰਾ ਹੋ ਕੇ ਆਈ, ਖੇਤਾਂ ਨੂੰ ਜਾ ਕੇ ਆਈ, ਤੂੰ ਵਹਿ ਵੋਟੀ ਕੋਲ, ਤੂੰ ਗੱਲਾਂ ਬਾਤਾਂ ਕਰ।
ਹੈਲੋ ਪਰਮਿੰਦਰ, ਹੂ ਪਰਮਿੰਦਰ?
ਨੀ ਖਾਦਾ ਖਸਮਾਂ ਨੂੰ ਪੰਮੀ ਪੰਮੀ ਨੀ ਪੈਮ, ਖਸਮਾਂ ਨੂੰ ਖਾਣਾ ਕੀ, ਮੈਨੂੰ ਤੇ ਕਹਿਣਾ ਵੀ ਨਹੀਂ ਆਂਦਾ।
ਹਾਂ, ਪੈਮ।
ਪੈਮ, ਠੀਕ ਹੈ ਪੈਮ, ਮੈਂ ਜਾਨੀ ਆ, ਨੀ ਸਾਂਭ ਲਈ ਇਹਨੂੰ।
ਹਮ ਯਾ।
ਹਾਂ ਮੰਮੀ, ਛੇਤੀ ਆ ਜਾਇਓ ਬਸ।
ਹਾਂ, ਤਰੱਕੀ ਕੀਤੀ ਆ ਦੇਖੋ। ਹਾਂ, ਹੁਣ ਚੱਲੀ ਖੇਤਾਂ ਨੂੰ, ਮੈਂ ਚੱਲੀ ਖੇਤਾਂ ਨੂੰ।
ਤੇ ਅਹ ਤੇ ਮਾਸੀ ਜੀ, ਉਹਨਾਂ ਨੇ ਜਾਣਾ ਹੀ ਹੈ, ਪਾਪਾ ਜੀ ਸਵੇਰ ਦੇ ਗਏ ਹੋਏ ਨੇ ਖੇਤਾਂ ਨੂੰ, ਤੇ ਪਾਪਾ ਜੀ ਦੀ ਚਾਹ ਪਾਣੀ ਵੀ ਦੇਣੀ ਹੈ ਤੇ ਉਹ ਕੰਮ ਕਾਜ ਵੀ ਦੇਖਣਾ ਉੱਥੇ ਜਾ ਕੇ। ਹੁਣ
ਹਾਂ, ਤੇ ਫਿਰ ਲੇਬਰ ਕਰਨੀ ਉਹਨੇ।
ਲੇਬਰ ਕਰਦੇ, ਸਾਡੇ ਆਪਣੇ ਖੇਤ ਆ, ਆਪਾਂ ਕਿਹੜਾ ਕਿਸੇ ਦੂਜੇ ਦੇ ਖੇਤਾਂ 'ਚ ਦਿਹਾੜੀ ਲਾਉਣ ਜਾਂਦੇ? ਸਾਡੇ ਆਪਣੇ ਖੱਤੇ ਨੇ, ਵਾਹਵਾ ਖੱਤੇ ਨੇ। ਚੱਲਾਂਗੇ ਆਪਾਂ ਸ਼ਾਮ ਨੂੰ ਖੱਤੇ ਵੇਖਣ।
ਨੋ, ਮੈਂ ਨਹੀਂ ਚਾਹੁੰਦੀ ਡਸਟ ਵਿੱਚ। ਨੋ, I don't like.
ਮਾਸੀ ਜੀ, ਆਪਾਂ ਡਸਟ ਦੇ ਹੀ ਬਣੇ ਆ ਸਾਰੇ ਜਣੇ।
ਦੇਖਿਆ ਮੈਂ ਤੁਹਾਡੇ ਪਿੰਡ ਗਈ ਸੀ ਮੈਂ, ਹੁਣ ਆਈ ਨਾ ਜਾ ਕੇ ਉੱਥੇ ਬੇਬੇ ਜੀ ਕੋ, ਬਾਪੂ ਜੀ ਕੋ।
ਹਾਂਜੀ।
ਹਾਂ।
ਹਾਂ।
ਉੱਥੇ ਮੈਂ ਰਿਹਾ ਚਾਰ ਪੰਜ ਦਿਨ। ਮੈਂ ਕਿਹਾ ਇੰਨੇ ਦੇਰ ਬਾਅਦ ਆਇਆ, ਮਮ ਡੈਡ ਕੋ ਰਹਿਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਮਾਰਨਿੰਗ ਵਾਕ ਲਈ ਮੈਂ ਗਿਆ ਮਾਰਨਿੰਗ। ਮੈਂ ਕਿਹਾ ਚਲੋ ਦੇਖਦਾ ਖੇਤ ਖੂਤ, ਕਹਿੰਦੇ ਬੇਬੇ ਬਾਪੂ ਵੀ ਤੁਹਾਡੇ ਵਾਂਗੂ ਬਹੁਤ ਖੇਤ ਖੇਤ ਕਰਦਾ। ਗਿਆ ਮੈਂ, ਮੈਂ ਕਿਹਾ ਮਾਰਨਿੰਗ ਵਾਕ ਕਰਕੇ ਆਣਾ, ਤੇ ਉੱਥੇ ਦੇਖਿਆ ਤੇ ਉੱਥੇ ਲੋਕੀ ਡੱਬਾ ਡੱਬਾ ਲੈ ਕੇ, ਬੋਤਲ ਲੈ ਕੇ, ਤੇ ਹਜੇ ਵੀ ਉਹ ਟੱਟੀ ਕਰਨ ਬਾਹਰ ਜਾਂਦਾ। ਹੂੰ ਉੱਥੇ ਬਹਿ ਕੇ ਫਿਰ ਗਾਣੇ ਗਾਉਂਦੇ ਆ। ਦੇਖੋ, ਓ ਮਾਈ ਗॉड, ਸ਼ਿਟ।
ਉੱਥੇ ਇੰਨੀ ਸਮੈਲ, ਇੰਨਾ ਬੁਰੇ ਹਾਲ, ਤੂੰ ਹਜੇ ਕਹਿੰਦਾ ਤਰੱਕੀ ਹੋ ਗਿਆ। ਕੀ ਤਰੱਕੀ ਹੋਇਆ?
ਬਸ ਮਾਸੀ ਜੀ ਬਸ, ਮੈਂ ਆਪਣੇ ਦੇਸ਼ ਪ੍ਰਤੀ ਹੋਰ ਇਸ ਤੋਂ ਵੱਧ ਨਹੀਂ ਸੁਣ ਸਕਦੀ ਹੈਗੀ। ਤਾਂ ਫਿਰ ਕੀ ਹੋਇਆ, ਪਹਿਲਾਂ ਤੁਸੀਂ ਵੀ ਤਾਂ ਜਾਂਦੇ ਹੀ ਸੀਗੇ ਖੇਤਾਂ ਵੱਲ ਨੂੰ ਹੈ, ਤੁਸੀਂ ਅੱਜ ਜ਼ਿਆਦਾ ਹੀ ਵੱਡੇ ਅੰਗਰੇਜ਼ ਬਣ ਗਏ ਹੋ।
ਹੂੰ
ਪਹਿਲਾਂ ਉਹ ਵੈਸੇ ਤਾਂ ਹੁਣ ਸਾਰਿਆਂ ਦੇ ਬਣ ਗਏ ਨੇ ਟਾਇਲਟਾਂ ਘਰਾਂ 'ਚ, ਉਹ ਕੋਈ ਹੋਏਗਾ ਵਿਚਾਰਾ ਝੁੱਗੀ ਝੌਂਪੜੀ ਵਾਲਾ ਜਿਨ੍ਹਾਂ ਦੇ ਨਹੀਂ ਹੋਣਗੇ, ਉਹ ਬਾਹਰ ਗਏ ਹੋਣਗੇ, ਪਰ ਅਦਰਵਾਈਜ਼ ਪੂਰਾ ਬਣ ਚੁੱਕਾ ਸਾਡੇ ਦੇਸ਼ ਦੇ ਵਿੱਚ, ਸਾਰਿਆਂ ਕੋਲ ਟਾਇਲਟਸ ਹੈਗੀਆਂ ਨੇ, ਠੀਕ ਹੈ।
ਹੂੰ
ਤੁਸੀਂ ਜ਼ਿਆਦਾ ਹੀ ਵੱਡੇ ਅੰਗਰੇਜ਼ ਬਣਨੇ ਦਾ, ਮੈਂ ਕਦੋਂ ਦੀ ਸੁਣੀ ਜਾ ਰਹੀ ਹਾਂ, ਸੁਣੀ ਜਾ ਰਹੀ, ਸੁਣੀ ਜਾ ਰਹੀ ਹਾਂ, ਸਾਡਾ ਕੈਨੇਡਾ ਏਦਾਂ, ਇੰਡੀਆ ਏਦਾਂ, ਇੰਡੀਆ ਏਦਾਂ, ਇੰਡੀਆ ਏਦਾਂ। ਤੁਸੀਂ ਵੀ ਇੰਡੀਆ ਤੋਂ ਹੀ ਗਏ ਹੋ, ਉੱਥੇ ਨਹੀਂ ਸੀ ਜੰਮੇ, ਇੱਥੇ ਹੀ ਗਏ, ਇੰਡੀਅਨ ਹੀ ਹੋ ਤੁਸੀਂ, ਕੈਨੇਡੀਅਨ ਨਹੀਂ ਹੋ, ਇੰਡੀਅਨ ਹੀ ਹੋ।
ਹੂੰ।
ਇੱਥੇ
ਪਾਸਪੋਰਟ ਹੁਣ ਮੇਰੇ ਕੋਲ ਕੈਨੇਡਾ ਦਾ, ਮੈਂ ਕੈਨੇਡੀਅਨ ਹੋ ਗਈ ਹਾਂ।
ਤੇ ਕੈਨੇਡਾ ਦਾ ਜੰਮਣਾ ਵੀ ਕੈਨੇਡਾ 'ਚ ਹੀ ਸੀਗਾ, ਜੰਮੇ ਤਾਂ ਇੱਥੇ ਹੀ ਸੀ ਨਾ, ਪੰਜਾਬ 'ਚੋਂ ਹੀ ਗਏ ਸੀ ਚੌਥੀ ਫੇਲ ਹੋ ਕੇ, ਜੋ ਅੱਜ ਵੱਡੇ ਕੈਨੇਡੀਅਨ ਬਣੇ ਫਿਰਦੇ ਹੋ ਤੁਸੀਂ।
ਹੂੰ ਹੂੰ
ਕਿਹੜੀ ਗੱਲਾਂ ਕਰ ਰਹੇ ਹੋ ਤੁਸੀਂ ਮਾਸੀ ਜੀ? ਇੰਡੀਆ ਦੀ ਇਕਨੋਮੀ ਚੈੱਕ ਕਰੋ, ਗੂਗਲ ਸਰਚ ਕਰੋ, ਤੁਹਾਨੂੰ ਪਤਾ ਲੱਗੇਗਾ ਇੰਡੀਆ ਕਿੱਥੇ ਸਟੈਂਡ ਕਰਦਾ ਹੈ।
ਹੂੰ ਕਰਦੇ ਇੰਡੀਆ ਸਟੈਂਡ। ਇੰਡੀਆ 'ਚ ਇੰਨੀ ਬੇਰੋਜ਼ਗਾਰੀ ਹੈ ਨਹੀਂ, ਦੇਖੋ।
ਨਹੀਂ ਤੇ ਕੈਨੇਡਾ 'ਚ ਬੇਰੁਜ਼ਗਾਰੀ ਨਹੀਂ ਹੈ? ਕਿਹੜੀ ਕੰਟਰੀ ਹੈ ਜਿੱਥੇ ਬੇਰੁਜ਼ਗਾਰੀ ਨਹੀਂ ਹੈ, ਜਿੱਥੇ ਕਮੀਆਂ ਨਹੀਂ ਹੋਣਗੀਆਂ? ਹਰ ਕੰਟਰੀ 'ਚ ਆਪਣੀ ਆਪਣੀ ਕਮੀ ਹੁੰਦੀ, ਇੰਡੀਆ 'ਚ ਵੀ ਹੋਣਗੀਆਂ, ਬਟ ਫਿਰ ਵੀ ਇੰਡੀਆ ਬਹੁਤ ਸਾਰੀ ਕੰਟਰੀਜ਼ ਨਾਲੋਂ ਬੈਸਟ ਹੈ। ਨਾਲੇ ਤੁਸੀਂ ਕਿਹੜੀ ਹਵਾਵਾਂ 'ਚ ਹੋ? ਤੁਸੀਂ ਵੀ ਇੰਡੀਅਨ ਹੀ ਹੋ, ਇੱਥੋਂ ਹੀ ਗਏ ਸੀ, ਇਹਨਾਂ ਪਿੰਡਾਂ 'ਚੋਂ ਹੀ ਨਿਕਲ ਕੇ ਗਏ ਸੀਗੇ।
ਹੂੰ
ਉੱਥੇ ਜਾ ਕੇ ਤੁਸੀਂ ਵੱਡੇ ਕੈਨੇਡੀਅਨ ਬਣ ਗਏ ਹੋ, ਮਾਸੜ ਜੀ ਨੂੰ ਛੱਡ ਦਿੱਤਾ। ਕਿਉਂ ਘਰ ਦੇ ਕੰਮ ਨਾ ਕਰਨੇ ਪੈਣ? ਇੱਥੇ ਅੱਜ ਵੀ ਜਨਾਨੀਆਂ ਘਰ ਦੇ ਕੰਮ ਕਰਦੀਆਂ, ਮੰਮੀ ਜੀ ਵੱਲ ਦੇਖ ਲਓ, ਇੰਨੇ ਬੁੱਢੇ ਹੋ ਗਏ, ਨੂੰਹਾਂ ਆ ਗਈਆਂ, ਫਿਰ ਵੀ ਘਰ ਦੇ ਕੰਮ ਕਰਦੀਆਂ ਨੇ ਬਰਾਬਰ। ਤੇ ਤੁਸੀਂ ਉੱਥੇ ਜਾ ਕੇ ਵੱਡੇ ਅੰਗਰੇਜ਼ੇ ਬਣ ਗਏ ਹੋ। ਕਿੰਨੇ ਕਿੰਨੇ ਪੜ੍ਹੇ ਲਿਖੇ ਹੋ? ਇੱਥੋਂ ਤੁਸੀਂ ਚੌਥੀ ਫੇਲ ਹੋ ਕੇ ਗਏ ਸੀਗੇ, ਸਭ ਪਤਾ ਮੈਨੂੰ, ਦੱਸਿਆ ਸੀਗਾ ਮੈਨੂੰ ਬੇਬੇ ਬਾਪੂ ਜੀ ਨੇ।
ਹੂੰ
ਦਸਵੀਂ ਫੇਲ ਹੋ ਗਏ, ਅੱਜ ਉੱਥੇ ਬਹੁਤ ਅੰਗਰੇਜ਼ ਬਣੇ ਫਿਰਦੇ ਹੋ। ਅੰਗਰੇਜ਼ੀ ਤੁਹਾਡੀ ਟੁੱਟੀ ਫੁੱਟੀ, ਅੰਗਰੇਜ਼ੀ ਤੁਹਾਨੂੰ ਸਹੀ ਤਰ੍ਹਾਂ ਬੋਲਣੀ ਨਹੀਂ ਆਉਂਦੀ। ਸਾਨੂੰ ਵੀ ਅੰਗਰੇਜ਼ੀ ਆਉਂਦੀ, ਅਸੀਂ ਵੀ ਬੋਲ ਸਕਦੇ ਹਾਂ, ਬਟ ਅਸੀਂ ਆਪਣੇ ਕਲਚਰ ਨੂੰ ਭੁੱਲਦੇ ਨਹੀਂ। ਅਸੀਂ ਇੰਡੀਆ ਦੇ ਹਾਂ, ਅਸੀਂ ਇੰਡੀਅਨਸ ਹਾਂ, ਠੀਕ ਹੈ। ਸਾਨੂੰ ਸਾਡਾ ਕਲਚਰ ਪਤਾ ਹੈ ਕੀ ਹੈਗਾ, ਅਸੀਂ ਆਪਣੀ ਜੜ੍ਹਾਂ ਨੂੰ ਨਹੀਂ ਛੱਡਦੇ ਹੈਗੇ। ਤੁਸੀਂ ਉੱਥੇ ਜਾ ਕੇ ਵੱਡੇ ਕੈਨੇਡੀਅਨ ਬਣੇ ਫਿਰਦੇ ਹੋ। Pam call me Pam, what Pam?
Pam, I'm Pam. ਔਰ ਮੇਰੀ ਇੱਕ ਗੱਲ ਸੁਣ, ਇੱਥੋਂ ਪਤਾ ਲੱਗਦਾ ਤੂੰ ਇੰਨਾ ਬੋਲਦੀ ਆ, ਐਦਾਂ ਬੋਲਦਾ ਕੋਈ? ਇਹ ਇੰਡੀਅਨ ਕਲਚਰ ਹੁੰਦਾ ਤੁਹਾਡਾ? ਇਹ ਇੰਡੀਅਨ ਕਲਚਰ ਆ?
ਹਾਂਜੀ, ਇਹੀ ਇੰਡੀਅਨ ਕਲਚਰ ਹੁੰਦਾ ਆ। ਜੇ ਸਾਡੇ ਦੇਸ਼ ਦੀ ਬੁਰਾਈ ਕਰੋਗੇ ਤਾਂ ਅਸੀਂ ਬੋਲਾਂਗੇ। ਇੰਡੀਆ ਦੀ ਗਲੀਆਂ ਤੋਂ, ਸੜਕਾਂ ਤੋਂ ਹੀ ਉੱਠ ਕੇ ਤੁਸੀਂ ਗਏ ਸੀ ਕੈਨੇਡਾ, ਠੀਕ ਹੈ ਨਾ? ਬੇਬੇ ਬਾਪੂ ਨੇ ਤੁਹਾਨੂੰ ਵਿਆਹ ਕੇ ਤੋਰਿਆ ਸੀਗਾ ਕੈਨੇਡਾ, ਤੇ ਉੱਥੇ ਜਾ ਕੇ ਤੁਸੀਂ ਜਿਹੜੇ ਚੰਨ ਚੜਾਏ ਨਾ, ਸਾਰੇ ਪਿੰਡ ਨੂੰ ਪਤਾ ਹੈਗਾ ਕੀ ਕੀਤਾ ਤੁਸੀਂ ਉੱਥੇ ਜਾ ਕੇ। ਵੱਡੇ ਕੈਨੇਡੀਅਨ ਬਣੇ ਫਿਰਦੇ। ਇੰਗਲਿਸ਼ ਸਾਨੂੰ ਵੀ ਆਉਂਦੀ ਹੈ, ਬਟ ਅਸੀਂ ਬੋਲਦੇ ਨਹੀਂ ਹੈਗੇ। ਕਿਉਂ? ਕਿਉਂਕਿ ਸਾਡੀ ਮਾਂ ਬੋਲੀ ਪੰਜਾਬੀ ਹੈ, ਸਾਡੀ ਭਾਸ਼ਾ ਪੰਜਾਬੀ ਹੈ, ਸਾਡੇ ਇੰਡੀਆ, ਅਸੀਂ ਜੋ ਸਾਡਾ ਰੂਟ ਹੈਗਾ ਅਸੀਂ ਉਹਨੂੰ ਭੁੱਲਦੇ ਨਹੀਂ ਹੈਗੇ।
ਹੂੰ
Otherwise we know English very well and better than you.
ਹੂੰ ਹੂੰ
ਤਾਂ ਨਾਲੇ ਤੁਹਾਡੇ ਵਾਂਗੂ ਨਹੀਂ ਮੰਗਾ ਕੇ ਗ੍ਰੀਨ ਟੀ ਦੇ ਵਿੱਚ ਖੰਡਾ ਪਾ ਪਾ ਕੇ ਘੋਲ ਕੇ ਪੀ ਜਾਓ। ਇਹ ਇਹ ਕਿਹੋ ਜਿਹੀ ਫਿਟਨੈਸ ਹੋਈ? ਜੇ ਤਾਂ ਕੈਨੇਡੀਅਨ ਬਣਨਾ ਹੈ ਤਾਂ ਪੂਰੀ ਤਰ੍ਹਾਂ ਕੈਨੇਡੀਅਨ ਬਣੋ, ਨਹੀਂ ਤਾਂ ਆਪਣੀ ਔਕਾਤ 'ਚ ਵਾਪਿਸ ਆ ਜਾਓ। ਇੰਡੀਅਨ ਹੋ ਤਾਂ ਇੰਡੀਅਨ ਹੀ ਬਣ ਕੇ ਰਹੋ। ਹੁਣ ਤੁਸੀਂ ਇੰਡੀਆ ਦੇ ਵਿੱਚ ਹੋ ਤਾਂ ਇੰਡੀਅਨਸ ਵਾਂਗੂ ਰਹੋ, ਜਿੱਦਾਂ ਕਿ ਇੱਥੋਂ ਗਏ ਸੀਗੇ ਤੁਸੀਂ ਪਰਮਿੰਦਰ ਕੌਰ ਢਿੱਲੋਂ ਬਣ ਕੇ।
It's okay, ਮੈਂ ਚੱਲੀ ਹਾਂ। ਬਹੁਤ ਹੋ ਗਈ ਮੇਰੀ ਸੇਵਾ, ਤੁਸੀਂ ਬਹੁਤ ਕਰ ਲਈ।
ਤੇ ਜਾਓ।
ਆਪਣੇ ਮਦਰ ਇਨ ਲਾ ਨੂੰ ਕਹਿ ਦੇ it's okay ਆ।
ਜਾਓ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹਨੇ ਸਾਡੇ ਦੇਸ਼ ਦੀ ਇੱਜ਼ਤ ਨਹੀਂ ਕਰਨੀ, ਉਹਨੂੰ ਅਸੀਂ ਆਪਣੇ ਘਰ ਬੁਲਾ ਕੇ ਕੀ ਕਰਨਾ ਹੈ? ਸਾਨੂੰ ਨਹੀਂ ਚਾਹੀਦੇ ਇਹੋ ਜਿਹੇ ਰਿਸ਼ਤੇਦਾਰ। ਵੱਡੇ ਆਏ ਕਾਲ ਮੀ ਪੈਮ। ਮੈਂ ਲਾਨੀ ਤੈਨੂੰ ਪੈਮ ਨੂੰ ਥੱਲੇ ਇੱਥੇ ਧਰਤੀ 'ਚ।
ਡਿਸਗਸਟਿੰਗ। ਇਸ ਤਰ੍ਹਾਂ ਤੋਂ
ਕੀ ਗੱਲ ਹੋ ਗਈ ਨੀ ਪੰਮੀਏ, ਕਿੱਥੇ ਜਾਨੀ ਪਈ ਐ?
ਬਸ ਓਕੇ, ਬਹੁਤ ਸੇਵਾ ਹੋ ਗਈ, ਤੂੰ ਵੀ ਕਰਤੀ ਔਰ ਤੇਰੀ ਉਹ ਬਸ ਹੋ ਗਈ ਮੇਰੀ ਬਹੁਤ ਸੇਵਾ।
ਮੇਰੀ ਗੱਲ ਸੁਣ, ਕੀ ਗੱਲ ਹੋ ਗਈ ਤੈਨੂੰ? ਤੇ ਮੈਂ ਕਿਹਾ ਸੀ ਅੰਦਰ ਆਰਾਮ ਕਰ, ਤੂੰ ਕਿੱਥੇ ਨੱਠੀ ਦੌੜੀ ਜਾਨੀ ਪਈ ਆ?
ਹੋ ਗਿਆ ਆਰਾਮ, ਬਹੁਤ ਰੈਸਟ ਕਰ ਲਿਆ ਮੈਂ, ਬਸ ਹੋ ਗਿਆ।
ਪਰ ਮੈਨੂੰ ਦੱਸੇਂਗੀ ਕੀ ਹੋਇਆ ਆ? ਕੀ ਕਿਹਾ ਵਹੁਟੀ ਨੇ ਤੈਨੂੰ?
ਬਹੁਤ ਕੁਝ ਕਿਹਾ ਉਹ ਮੈਨੂੰ।
ਫੇਰ ਵੀ?
ਉਹ ਉਹ ਮੈਨੂੰ ਸਿਖਾਉਂਦਾ ਕਿ ਮੈਂ ਕੈਨੇਡਾ ਦੀ ਮੈਂ ਕੈਨੇਡਾ ਦੀ ਹਾਂ, ਉਹਦੇ ਚ ਉਹਨੂੰ ਕੀ ਆ?
ਲੈ, ਗੁੱਸਾ ਨਾ ਕਰ, ਮੇਰੀ ਗੱਲ ਸੁਣ। ਉਹ ਅੱਜ ਕੱਲ੍ਹ ਦੀ ਪੜ੍ਹੀ ਲਿਖੀ ਕੁੜੀ ਆ, ਉਹ ਸਭ ਸਮਝਦੀ ਆ, ਠੀਕ ਹੈ? ਉਹ ਤੈਨੂੰ ਤੇਰਾ ਇੰਡੀਆ ਦਾ ਦੱਸਦੀ ਪਈ ਆ। ਮੇਰੀ ਗੱਲ ਸੁਣ ਭੈਣੇ, ਗਈ ਤਾਂ ਤੂੰ ਇੱਥੋਂ ਇੰਡੀਆ ਤੋਂ ਹੀ ਹੈ ਨਾ? ਇਹ ਨਾ ਇੱਥੇ ਹੀ ਅਸੀਂ ਹੱਸੇ ਜੰਮ- ਜੰਮੇ ਪੱਲੇ, ਖੇਡੇ, ਇਕੱਠੇ ਹੋਈ ਕੰਮ ਕੀਤੇ ਨਾ। ਅੱਜ ਤੂੰ ਚਾਰ ਪੰਜ ਸਾਲਾਂ ਤੋਂ ਕੈਨੇਡਾ 'ਚ ਜਾ ਕੇ ਤੇ ਤੂੰ ਆਪਣਾ ਰੰਗ ਰੂਪ ਹੀ ਬਦਲ ਲਿਆ ਆ। ਤੂੰ ਬੇਸ਼ੱਕ ਸਾਨੂੰ ਕੁਝ ਨਹੀਂ ਦੱਸਿਆ, ਪਰ ਤੇਰਾ ਪ੍ਰਾਹੁਣਾ ਅੱਜ ਵੀ ਸਾਨੂੰ ਫੋਨ ਕਰਕੇ ਸਾਰਾ ਕੁਝ ਦੱਸਦਾ ਆ। ਉਹ ਤਾਂ ਅੱਜ ਵੀ ਤੈਨੂੰ ਯਾਦ ਕਰਦਾ ਆ। ਤੈਨੂੰ ਕੀ ਹੋ ਗਿਆ? ਤੂੰ ਕਿਉਂ ਉੱਥੇ ਜਾ ਕੇ ਆਪਣਾ ਆਪ ਬਦਲ ਲਿਆ ਆ?
ਤੇਰੇ ਨਾਲ ਹੁੰਦੀ ਹੈ ਉਹਦੀ ਗੱਲ?
ਹਾਂ, ਮੈਨੂੰ ਤਾਂ ਪ੍ਰਾਹੁਣੇ ਦਾ ਫੋਨ ਆਂਦਾ ਹੀ ਰਹਿੰਦਾ ਆ, ਉਹਨੇ ਮੈਨੂੰ ਦੱਸਿਆ ਆ। ਦੇਖ ਪਰਮਿੰਦਰ, ਉਹ ਮ- ਬੰਦਾ ਅੱਜ ਵੀ ਸਾਨੂੰ ਫੋਨ ਕਰਦਾ ਹੈ। ਉਹ ਪ੍ਰਾਹੁਣਾ ਬਹੁਤ ਚੰਗਾ ਆ, ਉਹ ਤੈਨੂੰ ਅੱਜ ਵੀ ਯਾਦ ਕਰਦਾ ਆ, ਤੇਰੀ ਅੱਜ ਵੀ ਉਡੀਕ 'ਚ ਆ। ਤੂੰ ਦੇਖ, ਰਿਸ਼ਤੇਦਾਰੀ ਤਾਂ ਉਹਦੀ ਸਾਡੀ ਤੇਰੇ ਕਰਕੇ ਹੀ ਸੀ ਨਾ। ਉਹ ਅੱਜ ਦੇ ਤਰੀਕ 'ਚ ਵੀ ਸਾਨੂੰ ਫੋਨ ਕਰਕੇ ਸਾਰਿਆਂ ਦਾ ਹਾਲ ਚਾਲ ਪੁੱਛਦਾ ਆ। ਉਹਨੂੰ ਦਸ ਸਾਲ ਹੋ ਗਏ ਕੈਨੇਡਾ ਗਿਆ, ਉਹ ਜਰਾ ਨਹੀਂ ਬਦਲਿਆ। ਤੈਨੂੰ ਤਾਂ ਹਜੇ ਪੂਰੇ ਪੰਜ ਸਾਲ ਵੀ ਨਹੀਂ ਹੋਏ ਤੇ ਤੂੰ ਉੱਥੇ ਜਾ ਕੇ ਕੈਨੇਡਾ ਦਾ ਰੂਪ ਧਾਰ ਲਿਆ ਆ। ਤੂੰ ਵੀ ਦੇਖ ਕਿ ਉਹ ਬੰਦਾ ਨਹੀਂ ਬਦਲਿਆ, ਉਹ ਅੱਜ ਵੀ ਤੇਰੀ ਉਡੀਕ ਦੇ ਵਿੱਚ ਤੈਨੂੰ ਉੱਥੇ ਬੈਠਾ ਉਡੀਕਦਾ ਪਿਆ ਆ। ਤੂੰ ਹੁਣ ਥੋੜੀ ਹੋਸ਼ ਕਰ, ਵਾਪਸ ਆਪਣੇ ਘਰ ਆ ਜਾ।
ਉਹ ਉਡੀਕਦਾ ਹੈ ਮੈਨੂੰ?
ਉਹ ਤੈਨੂੰ ਅੱਜ ਵੀ ਉਡੀਕਦਾ ਆ।
ਉਹ ਮੈਨੂੰ ਅੱਜ ਵੀ ਲਵ ਕਰਦਾ?
ਅੱਜ ਵੀ ਤੈਨੂੰ ਓਦਾਂ ਹੀ ਪਿਆਰ ਕਰਦਾ ਆ, ਤਾਂ ਹੀ ਉਹਨੂੰ ਤੇਰੀ ਛੋਟੀ ਛੋਟੀ ਗੱਲ ਦਾ ਪਤਾ ਆ, ਤੂੰ ਕਿੱਥੇ ਆ ਰਹੀ ਹੈ, ਕਿੱਥੇ ਜਾ ਰਹੀ ਹੈ। ਉਹਨੇ ਛੋਟੀ ਛੋਟੀ ਗੱਲ ਤੇ ਤੇਰੀ ਨਜ਼ਰ ਰੱਖੀ ਹੈ ਤੇ ਸਾਨੂੰ ਉਹ ਸਭ ਕੁਝ ਦੱਸਦਾ ਆ।
ਮੇਰੀ ਗੱਲ ਸੁਣ ਪਰਮਿੰਦਰ, ਬੰਦਾ ਜਿੱਥੇ ਮਰਜ਼ੀ ਚਲੇ ਜਾਏ ਪਰ ਕਦੀ ਵੀ ਆਪਣੀ ਹੋਂਦ ਨਹੀਂ ਭੁੱਲਦਾ। ਆਪਣਾ ਪਿਛੋਕੜ, ਆਪਣਾ ਪਿਛਲਾ ਕਦੀ ਨਹੀਂ ਭੁੱਲਦਾ। ਪੰਜਾਬੀ ਸਾਡੀ ਮਾਂ ਬੋਲੀ, ਸਾਡੀ ਸੱਭਿਅਤਾ, ਇਹੀ ਸਾਡਾ ਸਭ ਕੁਝ ਹੈ। ਠੀਕ ਹੈ, ਤੇ ਹੁਣ ਤੂੰ ਵੀ ਆਪਣੇ ਘਰ ਵਾਪਸ ਮੁੜਿਆ ਕਰ ਲੈ ਹੁਣ ਵਾਪਸੀ, ਠੀਕ ਹੈ ਭੈਣ?
Who Pam? I'm Parminder from India.
ਨੀ ਮਾਂ ਸਦਕੇ ਜਾਏ ਨੀ।